ਵਾਹਿਗੁਰੂ ਜੀ। ਗੁਰਦੁਆਰਾ ਠੰਡਾ ਬੁਰਜ ਸਾਹਿਬ ਜੀ ਦੇ ਦਰਸ਼ਨ, ਸ੍ਰੀ ਫਤਿਹਗੜ੍ਹ ਸਾਹਿਬ ਦਰਸ਼ਨ। ਗੁਰਦੁਆਰਾ ਠੰਡਾ ਬੁਰਜ ਸਾਹਿਬ ਜੀ ਦੇ ਦਰਸ਼ਨ, ਸ੍ਰੀ ਫਤਿਹਗੜ੍ਹ ਸਾਹਿਬ, ਜਿੱਥੇ ਸੰਗਤ ਅੱਜ ਵੀ ਨਵੇਂ ਸਾਲ ਤੇ ਪੂਰੀ ਹੁੰਮ ਹੁਮਾ ਕੇ ਪਹੁੰਚ ਰਹੀ ਆ। ਤੁਸੀਂ ਦੇਖ ਸਕਦੇ ਹੋ ਸੰਗਤ ਦਾ ਠਾਠਾਂ ਮਾਰਦਾ ਇਕੱਠ ਨਵੇਂ ਸਾਲ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ ਆਏ ਨੇ ਤੇ ਖੀਰ ਦਾ ਲੰਗਰ ਚੱਲ ਰਿਹਾ। ਵਾਹਿਗੁਰੂ ਜੀ। ਖੀਰ ਦਾ ਲੰਗਰ ਜਿਹੜਾ ਉਹ ਗੁਰੂ ਸਾਹਿਬ ਜੀ ਦੇ ਚੱਲ ਰਿਹਾ। ਅਸਥਾਨ ਠੰਡਾ ਬੁਰਜ ਸਾਹਿਬ ਜੀ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ ਸੀ। ਅੱਜ ਵੀ ਇੱਥੇ ਸ਼ੀਤ ਲਹਿਰ ਜਿਹੜੀ ਉਹ ਚੱਲ ਰਹੀ ਆ ਅੱਜ ਦੇ ਦਿਨ ਇੱਕ ਜਨਵਰੀ ਨੂੰ। ਦੇਖੋ, ਸੰਗਤ ਦਰਸ਼ਨਾਂ ਨੂੰ ਜਾ ਰਹੀ ਆ। ਇਹਦਾ ਤੁਸੀਂ ਸਿੱਧਾ ਪ੍ਰਸਾਰਣ ਅਵਤਾਰ ਰੇਡੀਓ ਸੀਚੇਵਾਲ ਤੇ ਦੇਖ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।